ਸਾਧ ਸੰਗਤ ਜੀ, ਇਹ ਜ਼ਿੰਦਗੀ ਦਾ ਇੱਕ ਇੱਕ ਸਵਾਸ ਬੜਾ ਕੀਮਤੀ ਹੈ। ਗੁਰਬਾਣੀ ਸਾਨੂੰ ਸਮਝਾਉਂਦੀ ਆ ਕਿ ਬੰਦੇ ਨੂੰ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ, ਤੇ ਇਸ ਤਰ੍ਹਾਂ ਗੁਰਸਿੱਖ ਪਿਆਰੇ ਜਿਹੜੇ ਨੇਮ ਬਣਾਉਂਦੇ ਆ, ਅੰਮ੍ਰਿਤ ਵੇਲਾ ਸੰਭਾਲਦੇ ਆ, ਫਿਰ ਬਾਣੀ ਪੜ੍ਹਦੇ ਆ। ਪਰ ਸਵੇਰੇ ਉੱਠ ਕੇ ਬਿਨਾਂ ਨਹਾਤੇ, ਬਿਨਾਂ ਇਸ਼ਨਾਨ ਕੀਤੇ ਦੋ ਗੱਲਾਂ ਜਿਹੜੀਆਂ ਨੇ ਹਮੇਸ਼ਾ ਤੁਸੀਂ ਯਾਦ ਰੱਖਣੀਆਂ ਨੇ। ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਦੇਖੋਗੇ ਤੁਸੀਂ ਤੁਹਾਡੀ ਜ਼ਿੰਦਗੀ ਵਿੱਚ ਤਾਂ ਫਰਕ ਪਵੇਗਾ ਹੀ, ਚੰਗੀਆਂ ਆਦਤਾਂ ਵੀ ਬਣਨ ਲੱਗ ਜਾਣਗੀਆਂ, ਕਾਰਜ ਵੀ ਰਾਸ ਹੋ ਜਾਣਗੇ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਸੰਗਤ ਜੀ, ਸਵੇਰੇ ਉੱਠਦੇ ਸਾਰ ਇੱਕਦਮ ਤਾਂ ਆਪਾਂ ਇਸ਼ਨਾਨ ਕਰਨ ਜਾਂਦੇ ਨਹੀਂ, ਤਾਂ ਕੀ ਉਸ ਵਕਤ ਅਸੀਂ ਕੀ ਕਰ ਸਕਦੇ ਹਾਂ? ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਤੁਸੀਂ ਵਾਹਿਗੁਰੂ ਮਾਲਕ ਦਾ ਸ਼ੁਕਰਾਨਾ ਕਰੋ, ਜਿਹ ਪ੍ਰਸਾਦ ਸੁਖ ਸੇਜ ਸੁਈਜੈ, ਜਿਹਦੀ ਕਿਰਪਾ ਦੇ ਨਾਲ, ਜਿਹਦੇ ਪ੍ਰਸਾਦ ਦੇ ਨਾਲ ਇੰਨਾ ਸੋਹਣਾ ਪਲੰਘ ਤੁਹਾਨੂੰ ਮਿਲਿਆ ਸੌਣ ਵਾਸਤੇ, ਮਖਮਲੀ ਸੇਜਾ ਮਿਲੀ, ਜਾਂ ਮਾਲਕ ਨੇ ਕਿਰਪਾ ਕੀਤੀ, ਸਾਡੀ ਨੀਂਦ ਜਿਹੜੀ ਆ ਖੁੱਲ੍ਹੀ ਆ। ਬਹੁਤੇ ਲੋਕ ਆ ਦੁਨੀਆ ਵਿੱਚ ਜਿਹੜੇ ਸੁੱਤੇ ਪਏ ਰਹਿ ਜਾਂਦੇ ਆ। ਦੁਨੀਆ ਵਿੱਚ ਜਿੰਨੇ ਵੀ ਆਬਾਦੀ ਆ, ਕੁੱਲ ਆਬਾਦੀ, ਇੱਕ ਲੱਖ ਬੰਦਾ ਸੁੱਤਾ ਪਿਆ ਰਹਿ ਜਾਂਦਾ, ਉਹਦੀ ਮੌਤ ਹੋ ਜਾਂਦੀ ਆ। ਜੇ ਤੁਸੀਂ ਉੱਠੇ ਹੋ, ਇੱਕ ਬਹੁਤ ਸ਼ੁਕਰਾਨੇ ਦੀ ਗੱਲ ਆ, ਸ਼ਿਕਵੇ ਦੀ ਗੱਲ ਨਹੀਂ। ਸਭ ਤੋਂ ਪਹਿਲਾਂ ਤਾਂ ਮਾਲਕ ਦਾ ਸ਼ੁਕਰਾਨਾ ਕਰੋ, ਜਿਹਦੀ ਕਿਰਪਾ ਦੇ ਨਾਲ ਤੁਹਾਡੀ ਅੱਖ ਖੁੱਲ੍ਹ ਗਈ ਆ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ। ਭਾਵੇਂ ਦੇਖੋ ਸਵੇਰੇ ਉੱਠਦਿਆਂ ਸਾਰ ਤਾਂ ਆਪਾਂ ਇੱਕਦਮ ਤਾਂ ਇਸ਼ਨਾਨ ਨਹੀਂ ਕਰਨ ਲੱਗ ਜਾਂਦੇ, ਪਹਿਲਾਂ ਆਪਾਂ ਪਾਣੀ ਪੀਂਦੇ ਹਾਂ, ਜਾਂ ਵੈਸੇ ਵੀ ਸਾਨੂੰ ਕਈ ਵਾਰੀ ਪੰਜ ਸੱਤ ਮਿੰਟ ਲੱਗ ਹੀ ਜਾਂਦੇ ਆ। ਕਈ ਜਿਹੜੇ ਆ ਸੱਜਣ ਗੁਰਮੁਖ ਪਿਆਰੇ, ਉਹ ਆਪਣਾ ਬਿਸਤਰਾ ਵੀ ਉੱਠਦਿਆਂ ਸਾਰ ਠੀਕ ਕਰਦੇ ਆ। ਪਰ ਦੇਖੋ ਤੁਸੀਂ ਬਿਨਾਂ ਇਸ਼ਨਾਨ ਕੀਤੇ ਸਭ ਤੋਂ ਪਹਿਲਾਂ ਜਦੋਂ ਅੱਖ ਖੁੱਲ੍ਹ ਗਈ, ਵਾਹਿਗੁਰੂ ਸ਼ਬਦ ਕਹਿ ਕੇ ਮਾਲਕ ਦਾ ਸ਼ੁਕਰਾਨਾ ਕਰ ਸਕਦੇ ਹੋ ਗੁਰਮੁਖ ਪਿਆਰਿਓ। ਉਸ ਤੋਂ ਬਾਅਦ ਤੁਸੀਂ ਇਸ਼ਨਾਨ ਕਰਨ ਤੋਂ ਪਹਿਲਾਂ ਦੇਖੋ ਬਾਣੀ ਸਾਨੂੰ ਕੀ ਸਮਝਾਉਂਦੀ ਆ ਵੀ ਇੱਕ ਵੀ ਸਵਾਸ ਸਾਡਾ ਜਿਹੜਾ ਹੈ ਉਹ ਹਰ ਸਵਾਸ ਵਾਹਿਗੁਰੂ ਦਾ ਸਾਨੂੰ ਦਿੱਤਾ ਹੋਇਆ। ਜਿਹੜੇ ਮਾਲਕ ਨੇ ਸਵਾਸ ਦਿੱਤੇ ਆ, ਫਿਰ ਇਹ ਹਰ ਇੱਕ ਸਾਹ ਦੇ ਨਾਲ ਉਹਦਾ ਨਾਮ ਸਿਮਰਨ ਕਰਨਾ ਚਾਹੀਦਾ, ਚਾਹੇ ਊਠਤ ਬੈਠਤ ਸੋਵਤ ਨਾਮ। ਤਾਂ ਉੱਠਦਿਆਂ ਸਾਰ ਗੁਰਮੁਖ ਪਿਆਰਿਓ, ਇੱਕ ਤਾਂ ਮਾਲਕ ਦਾ ਸ਼ੁਕਰਾਨਾ ਕਰੋ, ਦੂਜਾ ਤੁਸੀਂ ਵਾਹਿਗੁਰੂ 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 ਮਾਲਕ ਦੇ ਇਹ ਮੰਤਰ ਦਾ ਜਿਹੜਾ ਜਾਪ ਆ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਵਾਰ ਵਾਰ ਇੱਕ ਦੂ ਜੀਭੋ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇੱਕ ਜੀਭ ਨੂੰ ਲੱਖਾਂ ਜੀਭਾਂ ਬਣਾ ਲਓ, ਵਾਰ-ਵਾਰ ਜਪੀ ਚੱਲੋ। ਦਸ ਮਿੰਟ ਤੁਸੀਂ ਜਿਹੜਾ ਜਪੋਗੇ ਨਾ ਗੁਰਮੁਖ ਪਿਆਰਿਓ, ਭਾਵੇਂ ਇਸ਼ਨਾਨ ਨਹੀਂ ਵੀ ਕੀਤਾ ਪਰ ਜਾ ਰਹੇ ਹੋ ਅੰਮ੍ਰਿਤ ਵੇਲਾ ਸੰਭਾਲਣ, ਉਹ ਖਿਆਲ ਰੱਖੋ ਮਾਲਕ ਵੱਲ ਸੁਰਤ ਜੁੜੀ ਹੋਈ ਆ, ਇਹ ਵੀ ਤੁਹਾਡਾ ਪ੍ਰਮਾਣ ਹੋ ਜਾਏਗਾ।
ਦੇਖੋ, ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਬਾਣੀ ਪੜ੍ਹਦੇ ਹੋ, ਸਰੀਰ ਵਿੱਚ ਚੁਸਤੀ ਆਉਂਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਸੁਸਤੀ ਦੂਰ ਹੁੰਦੀ ਹੈ, ਤਾਜ਼ਗੀ ਆਉਂਦੀ ਹੈ। ਇਹ ਬਾਣੀ ਤਾਂ ਐਸੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਵੀ ਪੜ੍ਹੋਗੇ ਇਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਹੈ ਗੁਰਮੁਖ ਪਿਆਰਿਓ। ਇਹ ਨਹੀਂ ਕਿ ਬਾਣੀ ਤੁਸੀਂ ਪੜ੍ਹ ਰਹੇ ਹੋ ਤੁਹਾਨੂੰ ਫਲ ਨਾ ਮਿਲੇ, ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹੋ ਫਲ ਨਾ ਮਿਲੇ, ਫਲ ਤਾਂ ਭਾਈ ਤੁਹਾਨੂੰ ਜ਼ਰੂਰ ਮਿਲਣਾ ਹੈ। ਸਿਮਰਨ ਤੇ ਸ਼ੁਕਰਾਨਾ, ਇਹ ਦੋਨੋਂ ਚੀਜ਼ਾਂ ਜ਼ਰੂਰੀ ਆ। ਸਿਮਰਨ ਜਿਹੜਾ ਹੈ, ਗੁਣ ਗਾਵਤ ਤੇਰੀ ਉਤਰਸ ਮੈਲ, ਇਹਦੇ ਨਾਲ ਦੇਖੋ ਜੋ ਤੁਸੀਂ ਰੋਜ਼ ਕਰੀ ਜਾਓਗੇ ਨਾ, ਆਦਤ ਪੱਕ ਜਾਣੀ ਹੈ। ਫਿਰ ਤੁਸੀਂ ਤੁਹਾਡਾ ਇਹ ਆਦਤ ਜਿਹੜੀ ਸੰਸਕਾਰ ਬਣ ਗਿਆ, ਸੁਭਾਅ ਬਣ ਗਿਆ, ਫਿਰ ਤੁਹਾਨੂੰ ਵੇਖ ਕੇ ਤੁਹਾਡੇ ਘਰ ਦੇ ਜੀਅ ਵੀ ਉਸ ਤਰ੍ਹਾਂ ਕਰਨਗੇ। ਜਿੱਦਾਂ ਤੁਸੀਂ ਕਰੋਗੇ ਉਵੇਂ ਤੁਹਾਡੇ ਬੱਚਿਆਂ ਨੇ ਵੀ ਕਰਨਾ। ਹੁਣ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜ਼ਿੰਦਗੀ 'ਚ ਦੁੱਖ ਆ, ਪਰ ਜ਼ਿੰਦਗੀ ਵਿੱਚ ਦੁੱਖਾਂ ਤੋਂ ਪਾਰ ਲੰਘ ਜਾਣ ਦੀ ਸ਼ਕਤੀ ਵੀ ਹੈਗੀ ਆ। ਉਹ ਮਾਲਕ ਦਾ ਸ਼ੁਕਰਾਨਾ ਹੀ ਆ। ਹੁਣ ਕਿੰਨੇ ਲੋਕ ਆ ਜਿਹੜੇ ਮਾਲਕ ਦਾ ਸ਼ੁਕਰਾਨਾ ਕਰਦੇ ਆ? ਨਹੀਂ ਭਾਈ, ਬਹੁਤ ਥੋੜ੍ਹੇ ਲੋਕ ਆ, ਉਹ ਉਂਗਲਾਂ 'ਤੇ ਗਿਣੇ ਜਾ ਸਕਦੇ ਆ। ਸਾਰਿਆਂ ਨੂੰ ਜ਼ਿੰਦਗੀ ਨਾਲ ਸ਼ਿਕਵਾ ਹੈ, ਪਰਮਾਤਮਾ 'ਤੇ ਗਿਲਾ ਤਾਂ ਕਰਦੇ ਆ। ਕਿੱਡੀ ਵੱਡੀ ਦਾ ਗੱਲ ਆ ਇਹ। ਤੁਸੀਂ ਸਵੇਰੇ ਅੱਖ ਤੁਹਾਡੀ ਖੁੱਲ੍ਹ ਗਈ, ਤੁਸੀਂ ਅੱਖਾਂ ਖੁੱਲ੍ਹਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਤਾ, ਬਾਬਾ ਨਾਨਕ ਜੀ ਦਾ ਸ਼ੁਕਰਾਨਾ ਕੀਤਾ ਵੀ ਤੇਰੀ ਕਿਰਪਾ ਦੇ ਨਾਲ ਮੈਨੂੰ ਇਹ ਸੌਣ ਨੂੰ ਪਲੰਘ ਮਿਲਿਆ, ਰੈਣ ਜਿਹੜੀ ਆ ਬਤੀਤ ਹੋਈ ਆ, ਦਿਨ ਚੜ੍ਹ ਗਿਆ। ਕਿੱਡੇ ਤੁਸੀਂ ਮਾਲਕ ਦੀ ਕਿਰਪਾ ਦੇ ਪਾਤਰ ਬਣ ਜਾਓਗੇ ਜੇ ਉੱਠਦਿਆਂ ਸਾਰ ਸ਼ੁਕਰਾਨਾ ਕਰੋਗੇ। ਨਾਲੇ ਗੁਰਸਿੱਖਾਂ ਦੀ ਤਾਂ ਕਰਨੀ ਇਹ ਆ। ਰਾਏ ਬੁਲਾਰ ਜੀ ਦਾ ਜੀਵਨ ਪੜ੍ਹੋ, ਉਹ ਕੀ ਕਹਿੰਦੇ ਆ ਜਦੋਂ ਉਹਨਾਂ ਤੋਂ ਲੋਕ ਪੁੱਛਦੇ ਆ ਕਿ ਤੁਹਾਡੇ ਚਿਹਰੇ 'ਤੇ ਇੰਨਾ ਨੂਰ ਕਿਵੇਂ ਆ ਗਿਆ? ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਪਿਆਰ ਕੀਤਾ, ਕੀ ਆਖਿਆ ਸੀ? ਜਦੋਂ ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਨਾਮ ਲੈ ਕੇ ਪੈਣਾ, ਉਹਨਾਂ ਨੂੰ ਚੇਤੇ ਕਰਦਾ, ਮੈਂ ਸੋ ਜਾਊਂ ਨਾਨਕ ਗੁਰੂ ਕਹਤੇ ਕਹਤੇ, ਖੁਲੇ ਆਂਖ ਮੇਰੀ ਗੁਰੂ ਗੁਰੂ ਕਹਤੇ ਕਹਤੇ, ਹਬੀਬ ਖੁਦਾ ਕੋ ਖੁਦਾ ਜੈਸਾ ਸਮਝਾ, ਖੁਦਾ ਮਿਲ ਗਿਆ ਗੁਰੂ ਕਹਤੇ ਕਹਤੇ। ਜਦੋਂ ਅੱਖ ਖੁੱਲ੍ਹਦੀ ਆ, ਖੁੱਲ੍ਹਣ ਸਾਰ ਮਾਲਕ ਦਾ ਨਾਮ ਲੈਣਾ ਮੈਂ। ਮਾਲਕ ਕੌਣ ਆ? ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਆਖਿਆ ਸੀ ਤੁਹਾਡੇ ਵੀ ਚਿਹਰੇ 'ਤੇ ਨੂਰ ਆ ਜਾਊਗਾ। ਤਾਂ ਜ਼ਿੰਦਗੀ 'ਚ ਦੁੱਖ ਸੁੱਖ ਖੁਸ਼ੀਆਂ ਗਮੀਆਂ ਇਹ ਆਉਂਦੇ ਹੀ ਰਹਿਣੇ ਆ, ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਆਪਾਂ ਉਹ ਲੋਕ ਆ ਜਿਹੜੇ ਸ਼ਿਕਵੇ ਕਰਨੇ ਨਹੀਂ ਭੁੱਲਦੇ, ਸ਼ੁਕਰਾਨਾ ਕਰਨਾ ਭੁੱਲ ਜਾਂਦੇ। ਤਾਂ ਸ਼ੁਕਰਾਨਾ ਕਰੋ ਮਾਲਕ ਦਾ, ਵਾਹਿਗੁਰੂ ਦਾ ਸਿਮਰਨ ਕਰੋ, ਕਿਉਂਕਿ ਵਾਹਿਗੁਰੂ ਇਹੋ ਇਹੋ ਜਿਹਾ ਸ਼ਬਦ ਆ ਜਿਹੜਾ ਪੜ੍ਹਿਆ ਲਿਖਿਆ ਤਾਂ ਕਰ ਹੀ ਸਕਦਾ, ਅਨਪੜ੍ਹ ਬੰਦਾ ਵੀ ਇਹ ਜਾਪ ਕਰ ਸਕਦਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਇਸ ਕਰਕੇ ਆਪਾਂ ਵੇਖਦੇ ਹਾਂ ਸਾਡੇ ਘਰਾਂ ਅੰਦਰ ਜਿਹੜੀਆਂ ਸਮੱਸਿਆਵਾਂ ਨੇ ਉਹ ਸਹਿਜੇ ਹੀ ਹੱਲ ਹੋ ਸਕਦੀਆਂ ਨੇ ਜੇ ਅਸੀਂ ਇਸ ਤਰ੍ਹਾਂ ਆਪਦਾ ਸੁਭਾਅ ਬਣਾ ਲਈਏ। ਸਵੇਰੇ ਉੱਠਦਿਆਂ ਸਾਰ ਇੱਕ ਤਾਂ ਇਹਦੇ ਨਾਲ ਮਨ ਨੂੰ ਸ਼ਾਂਤੀ ਆਵੇਗੀ, ਦੂਜਾ ਜੀਭ ਜਿਹੜੀ ਆ, ਰਸਨਾ ਜਿਹੜੀ ਆ, ਵਾਹਿਗੁਰੂ ਦਾ ਜਦੋਂ ਨਾਮ ਜਪੇਗੀ ਸਫਲ ਹੋ ਜਾਵੇਗੀ। ਅਤੇ ਆਪਣਾ ਜਿਹੜਾ ਸਮਾਂ ਹੈ, ਹਰ ਇੱਕ ਸਵਾਸ ਸਵਾਸ ਜਿਹੜਾ ਹੈ ਵਾਹਿਗੁਰੂ ਦੇ ਨਾਲ ਆਪਾਂ ਜੁੜਾਂਗੇ ਜਦੋਂ ਅਭਿਆਸ ਵੀ ਬਣ ਜਾਵੇਗਾ। ਅਭਿਆਸ ਜਦੋਂ ਬਣੇਗਾ ਰਸ ਵੀ ਆਉਣ ਲੱਗ ਜਾਏਗਾ, ਰਸ ਪਹਿਲਾਂ ਨਹੀਂ ਆਵੇਗਾ।
ਲੱਗੇ ਰਹਿਣਾ। ਤੁਹਾਡਾ ਕੰਮ ਆ ਵਾਹਿਗੁਰੂ ਜਪਣਾ। ਰਸ ਆਵੇ ਨਾ ਆਵੇ, ਮਾਲਕ ਦੀ ਕਿਰਪਾ ਹੋਣੀ ਆ, ਉਹਨੇ ਇੱਕ ਦਿਨ ਕਰ ਦੇਣੀ ਆ। ਉਹ ਬੜਾ ਬੇਅੰਤ ਹੈ, ਦਿਆਲੂ ਆ, ਕਿਰਪਾਲੂ ਆ। ਇਸ ਕਰਕੇ ਤੁਸੀਂ ਹੁਕਮ ਮੰਨਣਾ ਗੁਰੂ ਦਾ। ਜਦੋਂ ਮਹਾਰਾਜ ਜੀ ਕਹੀ ਜਾਂਦੇ ਭਾਈ ਕਿ ਇਹ ਨਾਮ ਜਪਣਾ ਚਾਹੀਦਾ ਸਾਨੂੰ, ਤਾਂ ਸਾਨੂੰ ਇਹ ਕੂੜ ਗੱਲਾਂ ਜਿਹੜੀਆਂ ਸਾਰੀਆਂ ਛੱਡ ਕੇ ਮਾਲਕ ਦਾ ਸ਼ੁਕਰਾਨਾ ਕਰੋ, ਕਿਉਂਕਿ ਉਹਦੀ ਕਿਰਪਾ ਦੇ ਨਾਲ ਹੀ ਸਭ ਕੁਝ ਮਿਲਿਆ। ਸੁਖਮਨੀ ਸਾਹਿਬ ਦੀ ਬਾਣੀ ਵੀ ਸਾਨੂੰ ਸਮਝਾ ਰਹੀ ਆ ਵਾਰ-ਵਾਰ ਕਿ ਜਿਹਦੀ ਕਿਰਪਾ ਦੇ ਦੁਆਰਾ ਤੂੰ ਸੇਜ ਉੱਤੇ ਸੌਣਾ ਭਾਈ, ਮਨ ਆਠ ਪਹਿਰ ਤਾਕਾ ਜਸ ਗਾਵੀਜੈ। ਐ ਮੇਰੀ ਜਿੰਦੜੀਏ, ਤੂੰ ਉਹਦਾ ਅੱਠੇ ਪਹਿਰ ਨਾਮ ਜਪ। ਹੁਣ ਅੱਠੇ ਪਹਿਰ ਕਿਵੇਂ ਬਣੂਗਾ? ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ ਹੋ ਗਏ, ਤਾਂ ਅੱਠੇ ਪਹਿਰ ਤਾਂ ਉਦੋਂ ਹੀ ਬਣੂਗਾ ਨਾ ਜਦੋਂ ਆਪਾਂ ਉੱਠਦੇ ਹਾਂ ਸਾਰ ਮਾਲਕ ਦਾ ਸ਼ੁਕਰਾਨਾ ਕਰਾਂਗੇ। ਇਸ਼ਨਾਨ ਜਦੋਂ ਕਰਕੇ ਬਾਣੀ ਪੜ੍ਹੋਗੇ ਭਾਈ, ਉਦੋਂ ਦੇਖੋ ਇਸ਼ਨਾਨ ਕਰਕੇ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਨੀ ਚਾਹੀਦੀ ਆ, ਪਰ ਆਪਾਂ ਇਸ਼ਨਾਨ ਨਹੀਂ ਕੀਤਾ ਅਜੇ, ਫਿਰ ਕੀ ਆਪਾਂ ਪਾਠ ਨਹੀਂ ਕਰ ਸਕਦੇ? ਕਰ ਸਕਦੇ ਹਾਂ, ਪਰ ਹਾਂ ਜੇ ਗੁਟਕਾ ਸਾਹਿਬ ਤੋਂ, ਪੋਥੀ ਸਾਹਿਬ ਤੋਂ ਪਾਠ ਕਰਨਾ, ਸਤਿਗੁਰ ਦੀ ਬਾਣੀ ਦਾ, ਗੁਰੂ ਮਹਾਰਾਜ ਦੇ ਸਰੂਪ ਤੋਂ ਪਾਠ ਕਰਨਾ ਹੈ, ਹੁਕਮਨਾਮਾ ਲੈਣਾ, ਉਹਦੇ ਲਈ ਇਸ਼ਨਾਨ ਬਹੁਤ ਜ਼ਰੂਰੀ ਆ। ਇਹ ਤਾਂ ਤੁਸੀਂ ਇਸ ਤਰ੍ਹਾਂ ਨਾ ਸਮਝ ਲੈਣਾ, ਗੱਲ ਨੂੰ ਸਮਝੋ ਮੈਂ ਕਹਿਣਾ ਕੀ ਚਾਹ ਰਿਹਾ। ਤਾਂ ਜਿੰਨੇ ਵੀ ਮਹਾਂਪੁਰਖ ਆ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਹੋ ਗਏ, ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ ਹੋ ਗਏ ਭਾਈ, ਉਹ ਸਾਰੇ ਹੀ ਸਾਨੂੰ ਇਸ ਤਰ੍ਹਾਂ ਕਹਿੰਦੇ ਰਹੇ, ਸ਼ੁਕਰਾਨਾ ਕਰੋ, ਸ਼ੁਕਰਾਨਾ ਕਰੋ। ਜੇ ਪ੍ਰਸਾਦ ਤੁਝ ਸਭ ਕੋ ਮਾਨੈ, ਮੁਖ ਤਾ ਕੋ ਜਸ ਰਸਨ ਬਖਾਨੈ। ਜਿਹਦੀ ਕਿਰਪਾ ਨਾਲ ਹਰ ਬੰਦਾ ਤੇਰਾ ਆਦਰ ਕਰਦਾ ਅੱਜ, ਤੇ ਉਹਦੀ ਵਡਿਆਈ ਭਾਈ ਆਪਦੇ ਮੂੰਹੋਂ ਜੀਭ ਨਾ ਕਰਿਆ ਕਰ। ਇਹ ਜੇ ਪ੍ਰਸਾਦ ਆਰੋਗ ਕੰਚਨ ਦੇਹਿ, ਜਿਸ ਰੱਬ ਦੀ ਕਿਰਪਾ ਨਾਲ ਸੋਨੇ ਵਰਗਾ ਤੇਰਾ ਨਰੋਆ ਜਿਸਮ ਆ, ਲਿਵ ਲਾਵੋ ਤਿਸ ਰਾਮ ਸਨੇਹੀ, ਉਹ ਪਿਆਰੇ ਨਾਲ ਰਾਮ ਨਾਮ ਦੇ ਨਾਲ ਲਿਵ ਜੋੜ ਲਾ। ਜੇ ਪ੍ਰਸਾਦ ਤੇਰਾ ਓਹਲਾ ਰਹਿਤ, ਜਿਹਦੀ ਕਿਰਪਾ ਨਾਲ ਤੇਰਾ ਪਰਦਾ ਬਣਿਆ ਰਹਿੰਦਾ, ਮਨ ਸੁਖ ਪਾਵੇ ਹਰ ਹਰ ਜਿਸ ਕਹਿਤ, ਉਹ ਹਰੀ ਦੀ ਸਿਫਤ ਸਲਾਹ ਕਰਕੇ ਸੁੱਖ ਪਾਲਾ। ਗੁਰੂ ਮਹਾਰਾਜ ਬਹੁਤ ਕਿਰਪਾ ਕਰ ਦੇਣਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।